ਭੂਏ ਬੜੀਆਂ ਚੜੀਆਂ ਸੀ ਕੁੜੀਆਂ, ਮੈਨੂੰ ਰੜਕਦੀਆਂ ਹੀ ਬੜੀਆਂ ਸੀ। ਇਹਨਾਂ ਨੂੰ ਇੱਕ ਨਾ ਇੱਕ ਦਿਨ ਤੇ ਮੈਂ ਘਰੋਂ ਕੱਢਣਾ ਆ, ਪਰ ਕੱਢਣਾ ਮੈਂ ਐਸਾ ਆ ਵੀ ਜਿਹੜਾ ਮੁੜ ਕੇ ਵੇਖਣ ਨਾ ਪਿੱਛੇ ਵੀ ਸਾਡਾ ਘਰ ਇੱਥੇ ਹੈਗਾ ਸੀ।
ਚੁੱਪ ਕਰ ਜਾ ਪੁੱਤ, ਰੋਈ ਕਾਹਤੋਂ ਜਾਂਦੀ ਆ? ਜਦੋਂ ਆਪਾਂ ਚੋਰੀ ਨਹੀਂ ਕੀਤੀ ਫਿਰ ਸਾਨੂੰ ਕਾਹਦਾ ਡਰ ਵਾ? ਪੁੱਤ, ਚੁੱਪ ਕਰ ਜਾ ਤੁਸੀਂ।
ਪੰਮ, ਆ ਕੀ ਕੰਮ ਕੀਤਾ ਤੁਸੀਂ ਘਰ 'ਚ? ਆ ਨੂਰ ਕੋ ਚੋਰੀ ਕਰਾਈ ਤੂੰ? ਉਹ ਤੁਹਾਨੂੰ ਸ਼ਰਮ ਨਹੀਂ ਆਈ ਮਾਸਾ ਵੀ? ਇਹਦਾ ਪਿਓ ਕਾ ਇਹ ਕੰਮ ਕਰਦਾ, ਅੱਗੋਂ ਤੁਸੀਂ ਵੀ ਉਹ ਕੰਮ ਕਰਨ ਲੱਗ ਪਏ ਜੀ।
ਲੈ ਹਾਂ ਪੂਜਾ, ਅੱਜ ਬਣੀ ਉਹ ਗੱਲ।
ਹੱਦ ਹੋ ਗਈ ਤੁਹਾਡੀ।
ਭਾਜੀ, ਤੁਹਾਨੂੰ ਵੀ ਇਹੀ ਲੱਗਦਾ ਕਿ ਮੇਰੇ ਨਿਆਣੇ ਨੇ ਚੋਰੀ ਕੀਤੀ ਆ? ਤੁਹਾਨੂੰ ਪਤਾ ਕਿ ਨਿਆਣੇ ਪੁੱਛੋ ਤਾਂ ਬਿਨਾਂ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਂਦੇ, ਤਾਂ ਅੱਗੇ ਪੂਜਾ ਦੀਦੀ ਨੂੰ ਵਹਿਮ ਹੋ ਗਿਆ ਵਾ ਕਿ ਇਹਨਾਂ ਨੇ ਚੋਰੀ ਕੀਤੀ ਆ। ਹੁਣ ਤੁਸੀਂ ਵੀ ਆ ਕੇ ਮਾਸਾ ਮਾਸਾ ਜਿੰਨੀਆਂ ਦਾ ਨਾਂ ਲਾਉਣ ਡੈ ਪਏ ਜੇ।
ਨਾ ਨੀ ਲਾਉਣ ਡਿਆ ਮੈਂ। ਉਹ ਬੈਗ ਤੋਂ ਨਿਕਲੇ ਪੈਸੇ, ਉਹ ਤੁਹਾਡੇ ਕੋਲ ਬਰਾਮਦ ਹੋਏ ਪੈਸੇ ਸਾਰੇ। ਉਹ ਅੱਗੇ ਨਿੱਕੇ ਮੋਟੇ ਪੈਸੇ ਇੱਧਰ ਹੁੰਦੇ ਚੋਰੀ ਇੱਧਰ ਉੱਧਰ, ਤੇ ਮੈਂ ਸੋਚਦਾ ਚੱਲ ਕੋਈ ਗੱਲ ਨਹੀਂ, ਪੂਜਾ ਨੇ ਕਿਤੇ ਰੱਖ ਛ- ਲਏ ਹੋਣੇ ਆ। ਉਹ ਉਹੀ ਕੰਮ ਤੁਸੀਂ ਕਰਦੇ ਰਹੇ ਸਾਰਾ। ਹੱਦ ਹੋ ਗਈ ਤੁਹਾਡੀ ਵੈਸੇ ਉਦਾਂ, ਮੈਨੂੰ ਤੁਹਾਡੇ ਤਾਂ ਆਹ ਯਕੀਨ ਨਹੀਂ ਆਇਆ।
ਭਾਜੀ, ਪਰ ਆਪਾਂ ਇਹ ਕੰਮ ਨਹੀਂ ਕੀਤਾ, ਇਹ ਤੁਹਾਨੂੰ ਕਿੱਦਾਂ ਦੱਸੀਏ? ਅਸੀਂ ਜਾਣਦੇ, ਸਾਡਾ ਵਾਹਿਗੁਰੂ ਜਾਣਦਾ ਵਾ ਕਿ ਅਸੀਂ ਰੋਟੀ ਲੂਣ ਚਾਰ ਨਾਲ ਖਾ ਲਾਂਗੇ, ਪਰ ਆਪਾਂ ਚੋਰੀ ਕਦੇ ਨਹੀਂ ਕਰ ਸਕਦੇ। ਤੁਹਾਨੂੰ ਦੀਦੀ ਦੇ ਗੱਲਾਂ ਦਾ ਯਕੀਨ ਆ ਗਿਆ, ਤੁਹਾਨੂੰ ਮੇਰੀਆਂ ਗੱਲਾਂ ਦਾ ਯਕੀਨ ਨਹੀਂ ਆਉਂਦਾ।
ਨਹੀਂ, ਮੇਰੀ ਗੱਲ ਸੁਣੋ, ਉਹ ਜੇ ਤੁਹਾਨੂੰ ਲੋੜ ਹੀ ਪੈਸੇ ਦੀ, ਤੁਸੀਂ ਮੈਨੂੰ ਮੰਗ ਲੈਂਦੇ ਮੇਰੇ ਕੋਲ। ਉਹ ਇਦਾਂ ਆਹ ਕੰਮ ਕਰਨ ਵਾਲੀ ਕਿਹੜੀ ਲੋੜ ਸੀ?
ਭਾਜੀ, ਅਸੀਂ ਤੁਹਾਨੂੰ ਵਾਸਤੇ ਤੇ ਪਾਉਣ ਕਿ ਆਪਾਂ ਚੋਰੀ ਨਹੀਂ ਕੀਤੀ, ਆਪਾਂ ਕੋਈ ਚੀਜ਼ ਨਹੀਂ ਛੇੜੀ। ਸਾਡੇ ਤੇ ਕਮ ਸੇ ਕਮ ਏਡੇ ਵੱਡੇ ਇਲਜ਼ਾਮ ਤੇ ਨਾ ਲਾਓ। ਮੰਨਿਆ ਵਾ ਕਿ ਇਹਨਾਂ ਦੇ ਪਿਓ ਨੂੰ ਅੱਗੇ ਹੱਥ ਹੁੰਦੀ ਕਿਤੇ ਸੌ ਪੰਜਾਹ ਤੁਹਾਡਾ ਕੱਢ ਲੈਣਾ, ਪਰ ਜਦੋਂ ਪੈਸਾ ਕੱਢਦਾ ਨਾ, ਨਾਲ ਹੀ ਤੁਹਾਨੂੰ ਦੱਸਦਾ ਹੁੰਦਾ ਏ। ਤੁਸੀਂ ਅੱਜ ਦੇ ਪਿਓ ਦੇ ਮਿਹਣੇ ਵੀ ਇਹਨਾਂ ਨੂੰ ਮਾਰਨ ਡੇ ਹੋ। ਇਹਨਾਂ ਧੀਆਂ ਨੂੰ ਤੇ ਵੀ ਨੀ ਪਤਾ ਕਿ ਸਾਡਾ ਪਿਓ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ। ਕਮ ਸੇ ਕਮ ਤੁਸੀਂ ਤੇ ਸਾਡਾ ਸਾਥ ਦਿਓ, ਦੀਦੀ ਨੇ ਤੇ ਨਹੀਂ ਦੇਣਾ ਸਾਥ, ਉਹਨਾਂ ਨੇ ਕਹਿਣਾ ਕਿ ਬਗਾਨੀ ਹੈ। ਤੁਸੀਂ ਇਹ ਤਾਂ ਤੁਹਾਡਾ ਆਪਣਾ ਖੂਨ ਵਾ ਨਾ, ਤੁਸੀਂ ਕਮ ਸੇ ਕਮ ਇਹਨਾਂ ਦਾ ਕੋਈ ਸੋਚ ਲਓ।
ਉਹ ਮੈਨੂੰ ਨਹੀਂ ਇਹੋ ਜਿਹੀ ਉਮੀਦ ਹੈਗੀ। ਮੈਂ ਵੀ ਬੜਾ ਤੁਹਾਡੇ ਯਕੀਨ ਕਰਦਾ ਹੁੰਦਾ ਸੀ, ਮੈਂ ਚੱਲ ਘਰ ਦੇ ਬੰਦੇ ਆ, ਪਰ ਮੈਨੂੰ ਕੀ ਪਤਾ ਆਹ ਕੰਮ ਕਰਨਾ ਤੁਸੀਂ। ਹੱਦ ਹੋ ਗਈ ਤੁਹਾਡੀ ਵੈਸੇ ਉਦਾਂ। ਆ ਪੂਜਾ ਵੈਸੇ ਪੂਜਾ ਦਾ ਨਾਂ ਦੱਸਦੀ ਤੇ ਫਿਰ ਮੈਨੂੰ ਕਦੋਂ ਪਤਾ ਲੱਗਣਾ ਹੈ?
ਆਹ ਜਿਹੜਾ ਵਿਪਨ ਨਾ ਮੇਰੀ ਕਿਤੇ ਗੱਲ ਵੀ ਨਹੀਂ ਨਾ ਕਰਦਾ ਹੁੰਦਾ, ਅੱਜ ਇਹਦੇ ਚੰਗੇ ਦੁਆਲੇ ਹੋਇਆ ਈ ਓ। ਅੱਜ ਮੇਰੇ ਕਾਲਜੇ ਨੂੰ ਠੰਡ ਪਈ ਓ। ਇਹਨਾਂ ਨੇ ਨਾ ਕੋਠੀ ਬੜਾ ਚੁੱਕਿਆ ਸੀ, ਬਹੁਤੀਆਂ ਹੀ ਸਿਰ ਤੇ ਚੜ੍ਹਦੀਆਂ ਜਾਂਦੀਆਂ ਸੀ। ਇੱਕ ਗੱਲ ਕਰਦੀ ਸੀ ਨਾ, ਅੱਗੋਂ ਮੈਨੂੰ ਪੰਜਾਹ ਸੁਣਾਉਂਦੀਆਂ ਹੁੰਦੀਆਂ ਸੀ।
ਹੱਦ ਹੋ ਗਈ ਆ। ਉਹ ਐਵੇਂ ਰੋਈ ਜਾਂਦੀ ਝੂਠਾ ਹੀ ਦੱਸ।
ਮਸਾਂ ਹੀ ਬਚੀ ਓ, ਜੇ ਕਿਤੇ ਵੇਖ ਲੈਂਦਾ ਨਾ, ਮੇਰਾ ਨਾਂ ਲੱਗ ਜਾਣਾ ਸੀ ਵੀ ਇਹਨੇ ਕੁਛ ਨਾ ਕੁਛ ਕੀਤਾ ਹੋਊਗਾ। ਸ਼ੁਕਰ ਆ ਰੱਬਾ, ਅੱਜ ਤੇ ਬਾਲ ਬਾਲ ਬਚ ਗਈ ਓ।
ਪਰ ਆਹ ਗੱਲ ਬਹੁਤ ਵਧੀਆ ਕਹਿ ਕੇ ਗਿਆ ਇਹਨੂੰ, ਜਿਹੜੀ ਇਹਦੇ ਪਿਓ ਦਾ ਵੀ ਗੱਲਾਂ ਕੀਤੀਆਂ ਵਿੱਚ ਇਹ ਅੱਜ। ਇਹਨਾਂ ਨੇ ਨਾ ਉਹਨੂੰ ਬੜਾ ਚੰਗਾ ਬਣਾਇਆ ਸੀ, ਨਹੀਂ ਪਿਓ ਵਰਗਾ ਤੇ ਬੰਦਾ ਹੀ ਕੋਈ ਨਹੀਂ, ਪਿਓ ਸਾਡਾ ਤੇ ਚੰਗਾ ਹੀ ਬੜਾ ਸੀ। ਅੱਜ ਪਤਾ ਲੱਗਾ ਈ ਉਹ ਭਰਾ ਨੇ ਤੇ ਸੱਚ ਹੀ ਬੋਲਿਆ ਨਾ, ਭਰਜਾਈ ਤੇ ਨਹੀਂ ਤੁਹਾਨੂੰ ਸੱਚੀ ਲੱਗਦੀ ਸੀ। ਇਹਦੇ ਮੂੰਹੋਂ ਤੇ ਚੁੱਭੀਆਂ ਹੋਣਗੀਆਂ ਗੱਲਾਂ। ਪਰ ਉਹ ਹੁਣ ਬਹਿ ਕੇ ਇੱਥੇ ਆਪਣੇ ਲੇਖਾਂ ਨੂੰ। ਚੰਗਾ ਹੋਇਆ ਤੇਰੇ ਨਾਲ ਇਦਾਂ ਹੀ ਚਾਹੀਦੀ ਸੀ, ਮੈਨੂੰ ਬਹੁਤੀ ਰੜਕਦੀ ਸੀ। ਹੁਣ ਸੂਤਰ ਆਏਗੀ ਇਹ ਵੀ। ਵੇਖੀ ਹੁਣ ਇਹਨੂੰ ਮੈਂ ਕਿੱਦਾਂ ਇਹਦੇ ਕੋਲ ਭੱਜ ਭੱਜ ਕੰਮ ਲੈਂਦੀ ਆ ਤੇ ਇਹਦੀਆਂ ਕੁੜੀਆਂ ਵੀ ਨਾ ਸਕੂਲੋਂ ਹਟਾਉਂਦੀ ਆ ਮੈਂ ਹੁਣ। ਇੱਦਾਂ ਹੀ ਕਹਿੰਦੀ ਆ ਵੀ ਇਹਨਾਂ ਨੇ ਬਾਹਰ ਵੀ ਸਾਡੀ ਬੇਇੱਜ਼ਤੀ ਕਰਾਉਣੀ ਆ, ਨਾਲੇ ਤੇ ਘਰ ਦਾ ਕੰਮ ਕਰਿਆ ਕਰਨਗੀਆਂ, ਜਿਹੜਾ ਮੈਨੂੰ ਮਾੜਾ ਮੋਟਾ ਕਰਨਾ ਪੈਂਦਾ ਨਾ ਉਹ ਵੀ ਨਾ ਕਰਿਆ ਕਰੂੰਗੀ ਹੁਣ ਮੈਂ। ਹੁਣ ਪੂਜਾ ਬਣਨਾ ਤੂੰ ਰਾਣੀ।
ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਗੱਲ ਹੋਈ ਆ। ਦੀਦੀ ਆਪ ਤੇ ਸਾਡੇ ਤੇ ਇਲਜ਼ਾਮ ਲਾਉਂਦੀ ਲਾਉਂਦੀ ਨਾ ਭਾਜੀ ਕੋਲੋਂ ਵੀ ਸਾਨੂੰ ਬੁਰੇ ਬਣਾਤਾ ਵਾ। ਸਾਡਾ ਕੋਈ ਕਸੂਰ ਵੀ ਨਹੀਂ, ਸਾਨੂੰ ਤਾਂ ਵੀ ਐਡਾ ਵੱਡਾ ਇਲਜ਼ਾਮ ਸਾਡੇ ਮੱਥੇ ਵੜਦਾ ਵਾ। ਕੋਈ ਗੱਲ ਹੁੰਦੀ ਹੈ ਨਾ, ਇਹਨਾਂ ਦੇ ਪਿਓ ਦਾ ਬੇੜਾ ਮਾਰਦੇ, ਇਹਨੇ ਆਹ ਕੀਤਾ ਤੇ ਜੇ ਕੀਤਾ। ਭਰਾ ਤੇ ਉਹ ਤੁਹਾਡਾ ਹੀ ਨਾ, ਤੁਹਾਡਾ ਪਹਿਲਾ ਭਰਾ, ਸਾਡਾ ਤਾਂ ਬਾਅਦ ਚ ਬਣਿਆ ਏ। ਕਿੰਨਾ ਵੱਡਾ ਇਲਜ਼ਾਮ ਮੇਰੇ ਨਿਆਣੇ ਤੇ ਲਾਤਾ ਵਾ। ਪਰ ਬਸ ਬੰਮ, ਹੁਣ ਨਹੀਂ ਬਰਦਾਸ਼ਤ ਕਰਨਾ। ਹੁਣ ਉਹੀ ਕੰਮ ਕਰਨਾ ਵਾ ਜਿਹੜਾ ਕੰਮ ਮੈਂ ਨਹੀਂ ਨਾ ਚਾਹੁੰਦੀ ਕਰਨਾ। ਇਹਨਾਂ ਨੇ ਮੈਨੂੰ ਮਜਬੂਰ ਕਰਤਾ ਵਾ, ਹੁਣ ਮੈਨੂੰ ਉਹੀ ਕਦਮ ਚੁੱਕਣਾ ਪੈਣਾ ਵਾ, ਜੋ ਮਰਜ਼ੀ ਹੋ ਜੇ।
ਐਡੀ ਢੀਠ ਆ ਨਾ ਕਿਤੇ, ਇਹਦੇ ਘਰ ਛੱਡਣ ਦਾ ਨਾਂ ਨਹੀਂ ਲੈਂਦੀ ਹੈਗੀ। ਬੜਾ ਮਾਣ ਕਰਦੀ ਸੀ, ਮੇਰੀਆਂ ਕੁੜੀਆਂ ਮੇਰੀਆਂ ਕੁੜੀਆਂ, ਪਤਾ ਨਹੀਂ ਜਿੱਦਾਂ ਕਿਤੇ ਮੈਂ ਨਾ ਆਪਣੀਆਂ ਕੁੜੀਆਂ ਨੂੰ ਨਾ ਜੱਜ ਬਣਾ ਦੇਣਾ ਆ ਪੜ੍ਹਾ ਕੇ। ਹੁਣ ਚੰਗੀ ਰਹੀ ਆ ਨਾ। ਮੈਨੂੰ ਤੇ ਇੱਕ ਦੀ ਇਹ ਨਹੀਂ ਸਮਝ ਆਉਂਦੀ ਵੀ ਅੰਦਰ ਕਰੀ ਕੀ ਜਾਣ ਡਈ ਆ। ਜਿੰਨੀ ਇਹਦੀ ਬੇਇੱਜ਼ਤੀ ਹੋ ਗਈ ਆ ਨਾ ਅੱਜ ਵਿਪਨ ਸਾਹਮਣੇ ਵੀ ਤੇ ਮੇਰੇ ਸਾਹਮਣੇ ਵੀ, ਇਹਨੂੰ ਤੇ ਚੱਲ ਜਾਣਾ ਚਾਹੀਦਾ ਘਰ ਛੱਡ ਕੇ, ਇਹਨੂੰ ਤੇ ਵੈਸੇ ਹੀ ਨੱਕ ਡੁੱਬ ਕੇ ਮਰ ਜਾਣਾ ਚਾਹੀਦਾ ਵਾ। ਪਰ ਪਤਾ ਨਹੀਂ ਉੱਧਰ ਢੀਠ ਜੀ ਕਰਨ ਕੀ ਡਈ ਆ। ਪੂਜਾ ਉੱਦਾਂ ਵੈਸੇ ਨਾ ਅੱਜ ਕੰਮ ਬੜਾ ਵੱਡਾ ਕੀਤਾ ਈ ਓ ਤੂੰ, ਤੇ ਹੋਇਆ ਵੀ ਬੜਾ ਸਫਾਈ ਦੇ ਨਾਲ ਆ। ਮੇਰਾ ਇਰਾਦਾ ਇੱਦਾਂ ਕਰਾਂ, ਇਹਨੂੰ ਬਾਹੋਂ ਫੜ ਕੇ ਨਾ ਧੱਕੇ ਮਾਰ ਕੇ ਬਾਹਰ ਕੱਢਾਂ, ਇਹਨੂੰ ਘਰੋਂ ਕੱਢਾਂ ਪਹਿਲਾਂ ਤੇ ਫੇਰ ਹੀ ਗੱਲ ਬਣਨੀ ਆ। ਪਰ ਇੱਕ ਗੱਲ ਈ ਓ, ਕੁੜੀਆਂ ਨੀ ਉਹ ਘਰੋਂ ਜਾਣ ਦੇਣੀਆਂ ਮੈਂ, ਜੋ ਮਰਜ਼ੀ ਹੋ ਜੇ। ਕੁੜੀਆਂ ਤੋਂ ਬਿਨਾਂ ਇਹਨੇ ਨਿਕਲਣਾ ਤੇ ਹੈ ਨਹੀਂ ਆ, ਪਰ ਮੈਂ ਕੁੜੀਆਂ ਜਾਣ ਨਹੀਂ ਦੇਣੀਆਂ। ਕੁੜੀਆਂ ਨਾਲ ਤੇ ਸਾਰਾ ਮੇਰਾ ਕੰਮ ਬਣਨਾ ਵਾ, ਸਾਰਾ ਅੰਤਰਾ ਹੈਗਾ ਪੈਲੀ ਬੁਣੀ ਤੇ ਉਹਨਾਂ ਦੇ ਨਾਂ ਤੇ ਆ। ਇੱਦਾਂ ਹੀ ਕਰਨੀ, ਪਹਿਲਾਂ ਇਹਨੂੰ ਕੱਢਾਂ ਬਾਹਰ ਮੈਂ, ਵੇਖਾਂ ਸਹੀ ਜਾ ਕੇ ਨਾਲੇ ਕੀ ਉੱਥੇ ਟਸ਼ਨ ਕਰਦੀ ਫਿਰਦੀ ਆ।
ਲੈ, ਮੇਰੇ ਕਹਿਣ ਤੋਂ ਪਹਿਲਾਂ ਹੀ ਤਿਆਰੀਆਂ ਚੱਲਣ ਡੀਆਂ ਈ ਓ। ਚੱਲ ਇਹ ਵੀ ਚੰਗਾ ਹੋ ਗਿਆ ਈ ਓ, ਮੈਨੂੰ ਨਾ ਕਹਿਣਾ ਪਊਗਾ, ਆਪੇ ਹੀ ਡੈ ਪਈ ਆ ਤਿਆਰੀਆਂ ਕਰਨ। ਤੇ ਨਹੀਂ, ਆਪਣਾ ਤਾਂ ਬੈਗ ਤਿਆਰ ਕਰਨਾ ਹੀ ਕਰਨਾ, ਤੇ ਕੁੜੀਆਂ ਦੇ ਕਾਹਨੂੰ ਕੱਪੜੇ ਫਿਰ ਲੱਭਦੀ ਫਿਰਦੀ ਆ? ਇਹਨੂੰ ਤਾਂ ਮੈਂ ਦੱਸਦੀ ਆ ਨਾ, ਕੁੜੀਆਂ ਘਲਾਉਣੀ ਇਹਦੇ ਨਾਲ ਜਰਾ।
ਨੂਰ, ਤੁਹਾਡੇ ਪੁੱਤ ਮੈਂ ਸੂਟ ਵਿੱਚ ਪਾ ਲੈਣ ਲੱਗੀ ਆ ਦੋ ਦੋ।
ਹਾਂਜੀ।
ਜਿੰਨੇ ਦਿਨ ਰਿਹਾ ਜੋ ਉਹਨੇ ਦਿਨ।
ਨਹੀਂ, ਮੇਰੀ ਗੱਲ ਸੁਣ, ਆ ਕੀ ਹੁਣ ਨਵਾਂ ਹੀ ਪਖੰਡ ਕਰਨ ਲੱਗੀ ਆ ਤੂੰ? ਹੈਂ, ਤੂੰ ਜਾਣਾ ਨਾ ਤੇ ਸੌ ਵਾਰੀ ਚੱਲ ਜਾ, ਪਰ ਕੁੜੀਆਂ ਨਹੀਂ ਜਾਣੀਆਂ ਹੈਗੀਆਂ। ਕਿੱਦਾਂ ਕੁੜੀਆਂ ਦੀਆਂ ਤਿਆਰੀਆਂ ਡਈ ਆ ਕਰਨ, ਕੁੜੀਆਂ ਦੇ ਕੱਪੜੇ ਬਾਹਰ ਕੱਢ, ਚੱਲ ਤੂੰ ਜਿੱਥੇ ਜਾਣਾ ਜਾ।
ਦੀਦੀ ਆ ਦੀਦੀ, ਅਸੀਂ ਤੁਹਾਨੂੰ ਕੁਛ ਕਹਿਣ ਡੇ ਹੁਣ ਤੇ ਤੁਹਾਨੂੰ ਕੋਈ ਮਾੜੀ ਚੰਗੀ ਵੀ ਨਹੀਂ ਕਹੀ। ਅਸੀਂ ਤਾਂ ਉੱਦਾਂ ਹੁਣ ਛੁੱਟੀਆਂ ਦੇ ਵਿੱਚ ਦੋ ਦਿਨ ਪਿੰਡ ਚੱਲੇ ਸੀ, ਤੇ ਕੀ ਗੱਲ ਨਿਆਣੇ ਆਪਣੇ ਨਾਨਕੇ ਵੀ ਨਹੀਂ ਜਾ ਸਕਦੇ? ਹੁਣ ਉਹ ਵੀ ਤੁਹਾਨੂੰ ਪੁੱਛ ਕੇ ਜਾਈਏ ਆਪਾਂ।
ਆ ਜਿਹੜੇ ਤਰੀਕੇ ਨਾਲ ਜਾਣ ਡਈ ਆ ਨਾ, ਏਦਾਂ ਨਹੀਂ ਜਾਈਦਾ, ਨਾਨਕੇ ਜਾਈਦਾ, ਖੁਸ਼ੀ ਖੁਸ਼ੀ ਜਾਈਦਾ ਵਾ। ਆਹੋ, ਰੋਣਾ ਪਿੱਟਣਾ ਤੂੰ ਘਰ ਚ ਪਾ ਕੇ, ਚੋਰੀਆਂ ਕਰਾ ਕੇ ਘਰੋਂ, ਤੇ ਹੁਣ ਤੂੰ ਉਧਰ ਨੂੰ ਤਿਆਰ ਹੋ ਗਈ ਆ। ਹੈ ਹੋਈ ਤਾਂ ਤੇਰੀਆਂ ਪਹਿਲਾਂ ਹੀ ਫਿਰ ਤਿਆਰੀਆਂ ਚੱਲਣ ਡੀਆਂ ਸੀ ਵੀ ਪੈਸੇ ਕੱਢ ਲਿਓ, ਨਾਨਕੇ ਜਾ ਕੇ ਖੁੱਲੇ ਖਰਚਾਂਗੇ। ਤੂੰ ਕੁੜੀਆਂ ਨੂੰ ਪੁੱਠੀਆਂ ਮੱਤਾਂ ਨਾ ਦਿਆ ਕਰ।
ਅੱਗੇ ਤੁਸੀਂ ਸਾਡੇ ਨਾਲ ਦੀਦੀ, ਅੱਗੇ ਤੁਸੀਂ ਸਾਡੇ ਨਾਲ ਥੋੜੀ ਕੀਤੀ ਆ ਜਿਹੜੀ ਹੁਣ ਫੇਰ ਡੇ ਪਏ ਤੁਸੀਂ ਕਰਨ। ਨਾ ਹੀ ਤੁਹਾਨੂੰ ਕੋਈ ਮਾੜੀ ਕਹਿੰਦੇ ਨਾ ਚੰਗੀ ਕਹਿਣ ਡੇ ਆ। ਕਮ ਸੇ ਕਮ ਉਹਨੂੰ ਜਾਤ ਲੈਣ ਦਿਓ। ਤੁਸੀਂ ਕਿਉਂ ਮੇਰੇ ਨਿਆਣੇ ਦੇ ਮਗਰ ਪੈ ਗਏ ਹੋ? ਅਸੀਂ ਘਰੋਂ ਜਾਵਾਂਗੇ ਨਾ ਤੇ ਇੱਥੇ ਵੀ ਘਰ ਸ਼ਾਂਤੀ ਹੋ ਜਾਊਗੀ, ਤੁਸੀਂ ਵੀ ਵਧੀਆ ਤਰ੍ਹਾਂ ਰਹਿ ਲਓਗੇ। ਜਾ ਲੈਣ ਦਿਓ ਸਾਨੂੰ ਬਸ ਇੱਕ ਵਾਰੀ।
ਨਹੀਂ, ਇਹੋ ਜਿਹੇ ਪਖੰਡੇ ਜੇ ਨਾ ਕਰ, ਨਵੇਂ ਨਵੇਂ ਡਰਾਮੇ ਤੇ ਬਸ ਤੇਰੇ ਕੋ ਸਿੱਖੋ ਕਿੱਦਾਂ ਕਰੀਦੇ ਆ। ਚੁੱਪ ਕਰਕੇ ਨਾ ਉੱਧਰ ਜਾਂਦਾ ਰਾਹ ਤੇ ਨਿਕਲ ਜਾ ਇੱਥੋਂ, ਮੈਂ ਤੈਨੂੰ ਦੱਸਤਾ ਹੀ। ਤੇ ਕੁੜੀਆਂ ਨਹੀਂ ਜਾਣ ਦੇਣੀਆਂ ਮੈਂ, ਤੇ ਨਾ ਕੁੜੀਆਂ ਨੇ ਜਾਣਾ ਹੀ ਆ। ਕਹਿ ਦੋ ਇਹਨੂੰ ਮੰਮੀ ਆਪਣੀ ਨੂੰ ਨਹੀਂ ਜਾਣਾ ਹੈਗਾ, ਰਮਾਨ ਨਾਲ ਚੱਲ ਜਾਓ ਅੰਦਰ।
ਤਾਈ। ਦੀਦੀ, ਉਹਨਾਂ ਨੇ ਜਾਣਾ ਨਹੀਂ, ਉਹ ਧੀਆਂ ਤੇ ਮੇਰੇ ਗਈ ਹੈ ਨਾ, ਉਹ ਮੇਰੇ ਤੋਂ ਇੱਕ ਮਿੰਟ ਵੀ ਨਹੀਂ ਬਿਨਾਂ ਰਹਿੰਦੀਆਂ। ਨਾਲੇ ਆਪਾਂ ਕਿਹੜੀ ਕੋਈ ਲੜਾਈ ਪਾ ਕੇ ਚੱਲੇ ਆ?
ਨਹੀਂ, ਤੇਰੀਆਂ ਧੀਆਂ ਕਿੱਥੋਂ ਆਈਆਂ? ਤੂੰ ਮਗਰੋਂ ਲੈ ਕੇ ਆਈ ਸੀ? ਹੈ, ਧੀਆਂ ਤੇਰੀਆਂ ਹੋ ਗਈਆਂ। ਚੱਲ ਛੱਡ ਪਰਾਂ ਹੋ, ਐਵੇਂ ਨਾ ਕੁੜੀਆਂ ਵਿਗਾੜੀ ਜਾ। ਚੱਲ ਜੋਤ ਅੰਦਰ, ਅੰਦਰ ਬਹਿ ਚੱਲ ਕੇ। ਚੱਲ ਨੀ ਤੂੰ ਵੀ ਅੰਦਰ, ਮੈਂ ਤੇਰੇ ਚਪੇੜਾਂ ਮਾਰਨੀਆਂ ਤੈਨੂੰ ਮੈਂ ਦੱਸਾਂ।
ਦੀਦੀ, ਅਸੀਂ ਤੁਹਾਡੇ ਨਾਲ ਲੜਨ ਵੀ ਨੀ ਡੇ, ਤੁਹਾਨੂੰ ਕੁਛ ਨਹੀਂ ਕਹਿਣ ਡੇ।
ਚੱਲ ਅੰਦਰ, ਚਲੋ ਅੰਦਰ।
ਤੁਸੀਂ ਕਮ ਸੇ ਕਮ ਨਿਆਣਿਆਂ ਨੂੰ ਤਾਂ ਮੇਰੇ ਨਾਲ ਜਾਣ ਦਿਓ। ਅਸੀਂ ਕਿਹੜਾ ਉੱਥੇ ਦੱਸਣਾ ਆਪਾਂ ਲੜ ਕੇ ਆਏ ਆ।
ਤੂੰ ਆਪਣਾ ਝੋਲਾ ਫੜ ਤੇ ਇਹੋ ਜਿਹਾ ਰੋਣਾ ਨਾ ਰੋ, ਚੱਲ ਬਾਹਰ ਨਿਕਲ ਚੱਲ ਇੱਥੋਂ।
ਦੀਦੀ, ਮੈਂ ਤੁਹਾਡੇ ਗਾੜੀ ਅੱਗੇ ਵੀ ਹੱਥ ਜੋੜੇ ਤੇ ਹੁਣ ਵੀ ਜੋੜਦੀ ਆ। ਮੈਨੂੰ ਤੁਹਾਡੇ ਕੋਲ ਕੁੱਖ ਨਹੀਂ ਚਾਹੀਦਾ, ਸਿਰਫ ਸਾਨੂੰ ਆਪਣੀ ਜ਼ਿੰਦਗੀ ਜੀਣ ਦਿਓ। ਮੈਨੂੰ ਮੇਰੀਆਂ ਧੀਆਂ ਨਾਲ ਜਾਣ ਦਿਓ। ਆਪਾਂ ਭਾਵੇਂ ਜੀਏ ਭਾਵੇਂ ਮਰ ਗਏ, ਪਰ ਬਸ ਹੈ ਕਿ ਸਾਡੀ ਖਲਾਸੀ ਹੋਣ ਦਿਓ ਇਹ ਤੋਂ, ਹੋਰ ਸਾਨੂੰ ਕੱਖ ਨਹੀਂ ਚਾਹੀਦਾ।
ਆ ਫੜ, ਮੈਨੂੰ ਤੇਰੇ ਨਾਲ ਪਖੰਡ ਨਹੀਂ ਚਾਹੀਦੇ, ਚੱਲ ਬਾਹਰ ਨਿਕਲ ਘਰੋਂ, ਚੱਲ ਉਧਰ।
ਦੀਦੀ ਦੀਦੀ ਮੈਂ ਆਪਣੇ ਨਿਆਣੇ ਤੋਂ ਬਿਨਾਂ ਕਿੱਦਾਂ ਚੱਲ ਜੂਗੀ? ਮੈਂ ਨੂਰ ਉਹਨਾਂ ਦੇ ਨਾਲ ਹੀ ਜਾਣਾ ਵਾ। ਮੈਂ ਕਿੱਦਾਂ ਆਪਣੇ ਬੱਚੇ ਇੱਥੇ ਛੱਡ ਕੇ ਚੱਲ ਜਾ ਤੁਹਾਡੇ ਕੋਲ?
ਆਹੋ, ਬਹੁਤ ਪਿਆਰੇ ਤੈਨੂੰ ਬੱਚੇ। ਜੇ ਤੈਨੂੰ ਐਡਾ ਹੀ ਹੁੰਦਾ ਨਾ ਤੇ ਤੂੰ ਉਹਨੂੰ ਗਲਤ ਰਾਏ ਨਾ ਪਾਉਂਦੀ, ਚੰਗਾ? ਹਾਂ, ਪੁੱਠੀਆਂ ਸਿੱਧੀਆਂ ਮੱਤਾਂ ਨਹੀਂ ਸਿਖਾਉਣੀਆਂ ਤੂੰ। ਤੂੰ ਇੱਕ ਵਾਰੀ ਵੀ ਕੁੜੀ ਨੂੰ ਦਬਕਾ ਨਹੀਂ ਮਾਰਿਆ ਹੈਗਾ ਵੀ ਇਹੋ ਜਿਹੇ ਕੰਮ ਨਹੀਂ ਕਰੀਦੇ। ਹੁਣ ਵੇਖੀ ਤੈਨੂੰ ਤੇਰੇ ਮਗਰੋਂ ਕਿੱਦਾਂ ਮੈਂ ਸੁਧਾਰ ਕੇ ਤੈਨੂੰ ਦੱਸਣੀ ਆ। ਚੱਲ ਨਿਕਲ ਚੱਲ, ਕੋਈ ਜਗ੍ਹਾ ਨਹੀਂ ਹੈਗੀ ਤੇਰੀ।
ਦੀਦੀ, ਮੈਂ- ਮੈਨੂੰ ਪਤਾ ਵਾ ਮੇਰੇ ਬੱਚੇ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਨਹੀਂ ਆ।
ਚੱਲ ਚੱਲ ਗਾਂਹ ਤੁਰ, ਗਾਂਹ ਤੁਰ।
ਨਾ ਤੂੰ।
ਹੱਥ ਜੋੜਦੇ ਆ, ਮੈਨੂੰ ਮੇਰੇ ਨਿਆਣਿਆਂ ਤੋਂ ਵੱਖ ਨਾ ਕਰੋ ਦੀਦੀ, ਮੈਨੂੰ ਮੇਰੇ ਆਪਣੇ ਬੱਚਿਆਂ 'ਚ ਰਹਿਣ ਦਿਓ ਵੇਲਾ।
ਮੈਂ ਤੈਨੂੰ ਦੱਸਾਂ, ਇਹੋ ਜਿਹੇ ਰੋਣੇ ਧੋਣੇ ਨਾ ਕਰ, ਜੇ ਗਵਾਂਢੀਆਂ ਨੇ ਕਿਸੇ ਨੇ ਸੁਣ ਲਿਆ ਨਾ ਤੇ ਮੈਂ ਤੇਰਾ ਫੱਕਾ ਨਹੀਂ ਉਹ ਛੱਡਣਾ, ਤੈਨੂੰ ਮੈਂ ਦੱਸਤਾ ਈ। ਚੱਲ ਬਾਹਰ ਨਿਕਲ ਇੱਥੋਂ।
ਦੀਦੀ, ਦੀਦੀ, ਜੋਤ ਨੇ ਮੇਰੇ ਤੋਂ ਬਿਨਾਂ ਨਹੀਂ ਰਹਿਣਾ ਦੀਦੀ, ਮੈਨੂੰ ਨਾ ਏਦਾਂ ਕਰੋ ਵੇਲਾ,
ਬਹੁਤਾ ਹੀ ਪਖੰਡ ਫੜੇ ਇਹਨੇ।
ਮੈਨੂੰ ਨਾ ਏਦਾਂ ਕਰੋ ਦੀਦੀ।
ਮੈਂ ਤੈਨੂੰ ਦੱਸਾਂ, ਬੂਹਾ ਨਾ ਭੰਨ ਇੱਥੇ, ਚੁੱਪ ਕਰਕੇ ਨਿਕਲ ਜਾ ਇੱਥੋਂ। ਕਿੱਡੇ ਟੱਛਣ ਕਰਦੀ ਆ।
ਤਾਈ, ਮੰਮਾ ਨੂੰ ਆਉਣ ਦੋ ਅੰਦਰ।
ਨਹੀਂ, ਮੇਰੀ ਗੱਲ ਸੁਣ, ਤੂੰ ਕਿੱਥੇ ਆ ਗਈ ਆ?
ਮੰਮਾ ਨੂੰ ਆਉਣ ਦੋ ਅੰਦਰ।
ਮੈਂ ਤੈਨੂੰ ਦੱਸਾਂ, ਚੁੱਪ ਕਰਕੇ ਨਾ ਅੰਦਰ ਚੱਲ ਜਾ। ਜੇ ਚਾਹੁੰਨੀ ਆ ਨਾ ਮੇਰੀ ਮਾਂ ਸਹੀ ਸਲਾਮਤ ਇੱਥੋਂ ਜਾਵੇ ਤੇ ਖੁਸ਼ੀ ਖੁਸ਼ੀ ਜਾਵੇ, ਚੁੱਪ ਕਰਕੇ ਤੇ ਅੰਦਰ ਬਹਿ ਜਾ ਜਾ ਕੇ, ਨਹੀਂ ਤੇ ਮੈਂ ਤੇਰੀ ਮਾਂ ਦਾ ਫੱਕਾ ਨਹੀਂ ਛੱਡਣਾ, ਮੈਂ ਤੈਨੂੰ ਦੱਸਾਂ।
ਤਾਈ ਜੀ ਆਂਦਾ।
ਹੈ ਕਰਦੀਆਂ ਕੀ ਆ? ਚੱਲ ਅੰਦਰ ਬਹਿ ਜਾ ਕੇ, ਚੱਲ ਨੀ ਤੂੰ ਵੀ ਅੰਦਰ। ਇਹਨਾਂ ਟਿੱਡੀਆਂ ਜੀਆਂ ਨੇ ਬਹੁਤਾ ਹੀ ਵਕਤ ਪਾਇਆ ਮੈਨੂੰ, ਹਟਦੀਆਂ ਹੀ ਨਹੀਂ ਹੈਗੀਆਂ ਕਿਤੇ। ਇੱਕ ਆਹ ਆ ਸਗਾਤ, ਇਹ ਨਹੀਂ ਖਲੋਣ ਦਿੰਦੀ, ਤੇ ਦੂਜੀਆਂ ਆ ਜਿਹੜੀਆਂ ਨੇ ਰੱਖੀਆਂ ਵਾ ਭੇਡਾਂ ਜੀਆਂ। ਤੁਹਾਨੂੰ ਤੇ ਮੈਂ ਇੱਕ ਮਿੰਟ 'ਚ ਸੁੱਤਰ ਕਰ ਲੈਣਾ।
ਜੋਤ, ਜਾਂ ਮੰਮਾ ਤਾਈ ਨੂੰ ਕਹਿ ਕਿ ਮੰਮਾ ਨੂੰ ਅੰਦਰ ਵਾੜ ਲੈਣ। ਜੋਤ, ਜਾ। ਅੱਗੇ ਕਿਹੜੇ ਸਾਡੇ ਪਾਪਾ ਹੈਗੇ ਆ?
ਜਾਨੀ ਆ।
ਜਾ, ਅੱਗੇ ਕਿਹੜੇ ਸਾਡੇ ਪਾਪਾ ਹੈਗੇ ਜਿਹੜੇ ਸਾਡੀ ਮੰਮਾ ਵੀ ਸਾਨੂੰ ਤਾਈ ਨੇ ਬਾਹਰ ਕੱਢਤੇ ਆ ਵੀ।
ਨਹੀਂ ਨਹੀਂ ਨਹੀਂ।
ਤਾਈ, ਆਪਾਂ ਜੇ ਮੰਮਾ ਨੂੰ ਕਿਹਾ ਨਾ ਕਿ ਅੰਦਰ ਆ ਜਾਓ, ਗੇਟ ਖੋਲ੍ਹਿਓ, ਤਾਈ ਨੇ ਸਾਨੂੰ ਗੁੱਸੇ ਹੋਣਾ। ਤਾਈ ਨੇ ਕਿਹਾ ਨਾ ਜੇ ਤੁਸੀਂ ਮੰਮਾ ਨੂੰ ਅੰਦਰ ਵਾੜਿਆ ਤੇ ਵੇਖਿਓ ਤੁਹਾਡੀ ਮੰਮਾ ਦਾ ਕੀ ਹਾਲ ਕਰਦੀ। ਹਾਏ ਬਾਬਾ, ਆਪਾਂ ਕੀ ਕਰੀਏ? ਜੋਤ।
ਦੀਦੀ, ਨੂਰ ਦੀਦੀ, ਬੂਹਾ ਖੋਲ ਦੋ ਵੇਲਾ। ਮੈਂ ਤੇ ਓਦਾਂ ਸੁਭਾਗੀ ਚੱਲੀ, ਅਸੀਂ ਕਿਹੜਾ ਲੜ ਕੇ ਚੱਲੀਆਂ ਸੀ। ਚਾਹੇ ਤੁਹਾਡੇ ਬਾਰੇ ਜਾ ਕੇ ਉੱਥੇ ਦੱਸਣਾ ਕਿ ਤੁਸੀਂ ਕੀ ਕਰਦੇ ਕੀ ਨਹੀਂ ਕਰਦੇ। ਦੀਦੀ ਵੇਲੋ, ਮੈਂ ਨਹੀਂ ਜਾਂਦੀ, ਮੈਨੂੰ ਆਪਣੇ ਨਿਆਣੇ ਲਾਗੇ ਤੇ ਜਾ ਲੈਣ ਦਿਓ। ਦੀਦੀ, ਬੂਹਾ ਖੋਲੋ ਵੀ। ਮੈਂ ਤਾਂ ਨੂਰ ਨੂੰ ਛੱਡ ਕੇ ਕਿੱਦਾਂ ਚੱਲ ਜੂਗੀ ਦੀਦੀ? ਸਾਨੂੰ ਤੇ ਵੇਲਾ ਇੰਨਾ ਹੁਕਮ ਨਹੀਂ ਆ ਕਿ ਅਸੀਂ ਦੋ ਦਿਨ ਕਿਤੇ ਰਹਿਣ ਹੀ ਚੱਲ ਜਾਈਏ। ਐਡਾ ਵੱਡਾ ਇਲਜ਼ਾਮ ਮੇਰੀਆਂ ਧੀਆਂ ਤੇ ਲਾਇਆ ਵਾ, ਸਾਨੂੰ ਫੇਰ ਨੀ ਟਿਕਣ ਦੇਣ ਦੇ, ਅਸੀਂ ਕਿੱਥੇ ਚੱਲ ਜਾਈਏ? ਮੈਨੂੰ ਸਮਝ ਨਹੀਂ ਆਉਂਦੀ ਕਿ ਮੇਰੀ ਕਿਸਮਤ ਇੰਨੀ ਮਾੜੀ ਰੱਬਾ ਕਿਉਂ ਲਿਖੀ ਆ। ਮੈਂ ਤੁਹਾਨੂੰ ਤੇ ਖੋਲਿਆ, ਕਮ ਸੇ ਕਮ ਮੇਰੇ ਬੱਚਿਆਂ 'ਚ ਤਾਂ ਮੈਨੂੰ ਰਹਿਣ ਦੋ। ਮੈਂ ਆਪਣੀਆਂ ਧੀਆਂ ਤੋਂ ਬਿਨਾਂ ਨਹੀਂ ਰਹਿ ਸਕਦੀ, ਮੈਨੂੰ ਮੇਰੀਆਂ ਧੀਆਂ ਤੋਂ ਦੂਰ ਨਾ ਕਰੋ ਦੀਦੀ। ਨੂਰ, ਹਾਏ ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ ਰੱਬਾ, ਮੇਰੇ ਨਾਲ ਹੀ ਏਦਾਂ ਹੋਣੀ, ਮੈਂ ਕਿੱਦਾਂ ਰਵਾਂ ਨੂਰ ਹੁਣਾਂ ਤੋਂ ਬਿਨਾਂ। ਹਾਏ ਮੈਂ ਤੇ ਆਪਣੀ ਮਾਂ ਨੂੰ ਵੀ ਨੀ ਜਾ ਕੇ ਦੱਸ ਸਕਦੀ ਕਿ ਮਾਂ ਤੇਰੀ ਧੀ ਇੰਨੀ ਔਖੀ ਆ, ਕਿੱਦਾਂ ਰਹਿਣ ਡਈ ਆ, ਉਹ ਤੇ ਮੈਨੂੰ ਹੀ ਪਤਾ ਵਾ ਨਾ। ਹਾਏ ਰੱਬਾ, ਦੀਦੀ ਇੱਕ ਵਾਰੀ ਬੂਹਾ ਖੋਲ ਦੋ, ਤੁਸੀਂ ਜਿੱਦਾਂ ਕਹੋਗੇ ਮੈਂ ਓਦਾਂ ਕਰੂੰਗੀ, ਮੈਂ ਕਿੱਧਰ ਨਹੀਂ ਜਾਂਦੀ ਦੀਦੀ, ਇੱਕ ਵਾਰੀ ਬੂਹਾ ਖੋਲ ਦੋ।
ਅੱਜ ਤੇ ਪਾਪਾ ਵੀ ਨਹੀਂ ਹੈਗੇ, ਆਪਾਂ ਕਿੱਦਾਂ ਰਵਾਂਗੇ?
ਜਾ ਜੋ ਤਾਈ ਕੋ ਜਾ, ਜਾ ਵੇਲਾ ਜਾ, ਹਾਂ ਤਾਈ ਨੂੰ ਕਹਿ। ਹਾਏ ਮੰਮਾ।
ਮੈਂ ਕਿਹਾ ਚੱਲ ਥੱਲ ਦਿੰਨੀ ਮਾੜੀਆਂ ਮੋਟੀਆਂ ਜੀਆਂ, ਇਹ ਸੁੱਕ ਜਾਣਗੀਆਂ ਜਰਾ। ਪੰਮ ਕੋ ਬੈਠੀ ਆ ਇੱਥੇ, ਇਹਨੂੰ ਕੀ ਗੱਲ ਵਾ? ਇਹ ਕੋ ਰੋਣ ਡਈ ਬੈਠੀ? ਕੋਈ ਗੱਲ ਹੋਈ ਹੋਣੀ ਆ, ਕਹਿ ਤਾ ਹੋਣਾ ਪੂਜਾ ਨੇ ਇਹਨੂੰ ਕੋ ਵਿਪਨ ਘਰ ਨਹੀਂ ਆਉਣਾ। ਵੇਖਾਂ ਭਲਾ ਇਹਨੂੰ ਕੀ ਹੋਇਆ, ਧੁੱਪੇ ਬੈਠੀ, ਕਿੰਨੀ ਧੁੱਪ ਵਾ। ਕੁੜੇ ਪੰਮ, ਤੂੰ ਕਿ ਪੁੱਤ ਧੁੱਪੇ ਬੈਠੀ, ਬਾਹਰ ਨਿਕਲ ਗਿਆ ਹੈਂ? ਕੀ ਹੋਇਆ ਵਾ?
ਚਾਚੀ।
ਹਾਂ, ਚਲ ਉੱਠ ਸ਼ਾਮੇ ਤੂੰ ਉੱਠ ਕੇ, ਆ ਝੋਲਾ ਫੜਿਆ ਤੂੰ ਤੇ ਨਾਲ, ਚੱਲ ਉਹ ਸ਼ਾਮੇ ਹੋ ਇੱਧਰ। ਧੁੱਪ ਚ ਮਰ ਗਈ, ਕਿਸ ਤਰ੍ਹਾਂ ਤਪੀ ਧੁੱਪ ਚ, ਕੀ ਗੱਲ ਹੋਈ ਆ?
ਚਾਚੀ ਪਹਿਲਾਂ ਏਡਾ ਵੱਡਾ ਇਲਜ਼ਾਮ ਮੇਰੇ ਤੇ ਲਾਇਆ ਵਾ, ਪੂਜਾ ਦੇ ਤੇ ਪੈਸੇ ਪਤਾ ਨੀ ਕਿੱਥੇ ਚਲ ਗਏ ਜਾਂ ਆਪੇ ਰੱਖ ਲਿਆ ਤੇ ਮੇਰੀਆਂ ਕੁੜੀਆਂ ਦਾ ਨਾਂ ਲਾਤਾ, ਕਹਿੰਦੇ ਇਹਨਾਂ ਨੇ ਚੋਰੀ ਕੀਤੀ ਆ।
ਹਾਂ, ਲੈ ਨੀ ਉਹਨਾਂ ਨਿਆਣੀਆਂ ਨੇ
ਭਾਜੀ ਵੀ ਇੰਨਾ ਬੋਲਿਆ, ਦੀਦੀ ਵੀ ਇੰਨਾ ਬੋਲੀ, ਪਰ ਅਸੀਂ ਆਖਿਆ ਚੱਲ ਕੋਈ ਗੱਲ ਨੀ। ਤੇ ਚਾਚੀ ਅਸੀਂ ਤੇ ਕਿਸੇ ਨੂੰ ਦੱਸਣਾ ਵੀ ਨਹੀਂ ਕਿ ਸਾਡੇ ਤੇ ਇਲਜ਼ਾਮ ਲਾਇਆ, ਇਹਨਾਂ ਦੇ ਪੈਸੇ ਵੀ ਲੱਭ ਗਏ ਆ।
ਇਲਜ਼ਾਮ ਇਹਨਾਂ ਕਿ ਲਾਉਣਾ, ਆਪੇ ਕਿਤੇ ਰੱਖ ਦਿੱਤੇ ਹੋਣੇ ਆ ਤੇ ਨਿਆਣੇ ਦਾ ਨਾਂ ਲਾਤਾ।
ਚਾਚੀ ਉਹ ਵੀ ਗੱਲ ਤੇ ਮੈਂ ਪੜਦਾ ਪਾਤਾ, ਮੈਂ ਕਿਹਾ ਚੱਲ ਕੋਈ ਗੱਲ ਨੀ, ਜੋ ਕਰਦੇ ਆ ਨਾ ਕਰਦੇ।
ਚਲਾਕ ਤੇ ਬਥੇਰੀ ਆ ਉਹ। ਆਹੋ।
ਚਾਚੀ ਆਖੇ ਚੱਲ ਦੋ ਦਿਨ ਨਿਆਣੇ ਰੋਂਦੇ, ਸਾਡਾ ਮਨ ਹੋਰ ਦਾ ਹੋਰ ਹੋ ਜਾਊ, ਆਪਣੇ ਪਿੰਡ ਚੱਲ ਜਾਂਦੀ ਆ।
ਹੂੰ। ਹਾਂ,
ਚਾਚੀ ਮੈਂ ਨਿਆਣੇ ਲੈ ਕੇ ਪਿੰਡ ਚੱਲੀ ਆ ਤੇ ਮੇਰੇ ਨਿਆਣੇ ਖੋਹ ਲਏ ਤੇ ਮੈਨੂੰ ਘਰੋਂ ਕੱਢਤਾ ਵਾ।
ਕਿਉਂ ਨਿਆਣੇ ਕਿਉਂ ਖੋਲੇ ਤੂੰ? ਨਿਆਣੇ ਦੀ ਮਾਂ ਵਾ, ਨਿਆਣੇ ਨੇ ਤੇ ਤੂੰ ਕਿਉਂ ਖੋਲੇ ਆ?
ਨਿਆਣੇ ਕਹਿੰਦੇ ਕੁੜੀਆਂ ਨੇ ਨੀ ਜਾਣਾ, ਕੁੜੀਆਂ ਸਾਡੀਆਂ, ਤੂੰ ਕਿਹੜੀਆਂ ਪਿੱਛੋਂ ਲੈ ਕੇ ਆਈ ਆ।
ਆਹੋ, ਤੁਹਾਡੀਆਂ ਤੇ ਤੂੰ ਬੜਾ ਸਾਂਭਦੀ ਨਾ, ਤਦੇ ਤੇ ਝੂਠੇ ਇਲਜ਼ਾਮ ਲਾਉਂਦੀ ਆ ਇਹ ਇਹਦੀਆਂ ਕੁੜੀਆਂ ਤੇ।
ਚਾਚੀ ਅਸੀਂ ਨਾ ਲੂਣ ਚਾਰ ਨਾ ਖਾ ਲਾਂਗੇ, ਮੈਂ ਕਿਤੇ ਵੀ ਲੈ ਕੇ ਆਪਣੇ ਨਿਆਣੇ ਬਹਿ ਜੂਗੀ, ਬਸ ਇਹਨਾਂ ਨੂੰ ਇੰਨਾ ਕਹਿ ਦੋ ਮੇਰੇ ਬੱਚੇ ਮੈਨੂੰ ਦੇ ਦਿਓ, ਮੈਨੂੰ ਮੇਰੇ ਬੱਚੇ ਚਾਹੀਦੇ ਆ ਬਸ।
ਨਾ ਜਾਣਾ ਨੀ ਕਿਤੇ ਵੀ, ਨਿਆਣੇ ਦੀ ਮਾਂ ਵਾ, ਟੌਰ ਕੇ ਰਹਿ, ਅੱਧ ਦੀ ਹਿੱਸੇਦਾਰ।
ਤਾਂ ਚੱਲ ਗਿਆ ਵਾ।
ਚੱਲ ਰੋ ਨਾ, ਚੁੱਪ ਕਰ ਜਾ, ਇਹਦੇ ਸਿਰ ਚੜ ਕੇ ਰਹਿ। ਆਹੋ, ਚੱਲ ਤੂੰ ਆ।
ਨਹੀਂ ਚਾਚੀ ਮੈਂ ਨਹੀਂ ਆਉਣਾ, ਇਹ ਘਰ ਚ ਜੇ ਮੇਰਾ ਦਾਣਾ ਪਾਣੀ ਨਹੀਂ ਆ ਨਾ।
ਆਉਣਾ ਕਿਉਂ ਨੀ? ਚੱਲ ਮੈਂ ਛੱਡ ਕੇ ਆਉਣੀ। ਇਹ ਮੇਰੀ ਗੱਲ ਸੁਣ, ਬੰਦ ਕਰ, ਲੋਕੀ ਵੇਂਦੇ ਹੋਣਗੇ। ਉਹ ਤਾਂ ਅੱਗੇ ਤਮਾਸ਼ਾ ਲਾਈ ਰੱਖਦੀ ਆ, ਰਸੋਈ ਦੀ ਤਮਾਸ਼ਾ ਲੱਗੀ ਰੱਖੇ। ਉਹ ਜਿੰਨੀ ਤੇਜ਼ ਜਨਾਨੀ ਆ, ਉਹਨਾਂ ਤੇ ਕੋਈ ਤੇਜ਼ ਬੰਦਾ ਹੈ ਹੀ ਨਹੀਂ ਕੋਈ ਲਾਗੇ ਛਾਗੇ ਸਾਡੇ। ਰਹੀ ਵਿਪਨ ਦੀ ਗੱਲ, ਵਿਪਨ ਵੀ ਉਹਦੇ ਪਿੱਛੇ ਲੱਗ ਗਿਆ ਵਾ।
ਹੁਣ ਕਹਿੰਦੇ ਨੇ ਬੰਦੇ ਬੁੱਢੀਆਂ ਪਿੱਛੇ ਲੱਗੀ ਜਾਂਦੇ ਆ।
ਭਾਜੀ ਦੇ ਘਰ ਹੀ ਨਹੀਂ ਹੈ ਚਾਚੀ, ਭਾਜੀ ਘਰ ਹੈ ਨਹੀਂ ਆ, ਭਾਜੀ ਤੇ ਬਾਹਰ ਨੂੰ ਗਏ ਆ। ਭਾਜੀ ਹੁੰਦੇ ਤਾਂ ਭਾਵੇਂ ਇੱਥੇ ਤੱਕ ਨਾ ਹੀ ਨੌਬਤ ਆਉਂਦੇ, ਪਰ ਬਸ ਮੈਨੂੰ ਮੇਰੇ ਬੱਚੇ ਚਾਹੀਦੇ, ਹੋਰ ਮੈਨੂੰ ਕੱਖ ਨਹੀਂ ਚਾਹੀਦਾ।
ਕੋਈ ਨੀ, ਚੱਲ ਚੁੱਪ ਕਰ ਜਾ, ਚੁੱਪ ਕਰ ਤੇ ਬਹਿ ਤੂੰ ਆਪਣੇ ਘਰ ਚੱਲ।
ਚਾਚੀ ਉਹਨਾਂ ਨੂੰ ਕਿਹਾ ਮੇਰੀਆਂ ਧੀਆਂ ਮੈਨੂੰ ਕੱਢ ਦੋ ਬਸ ਬਾਹਰ।
ਜਾਣਾ ਕਿਤੇ ਨੀ ਜਾਣਾ, ਜਾਣਾ ਵਾ ਤੇ ਕਿਤੇ ਸਹਿ ਸੁਭਾਅ ਨਾਲ ਛੁੱਟੀਆਂ ਭਲ ਕੇ ਪੈ ਜਾਣਗੀਆਂ ਤੇ ਇੱਕ ਦੋ ਦਿਨ ਰਹਿਣ ਚੱਲ ਜੀ। ਇਸ ਤਰ੍ਹਾਂ ਨੀ ਜਾਣਾ ਕਿਤੇ ਵੀ ਗੁੱਸੇ ਹੋ ਕੇ। ਤੂੰ ਸਿਰ ਚੜ ਕੇ ਰਹਿ ਉਹਨਾਂ ਦੇ, ਸਰੀਕਾਂ ਦੀ ਹਿੱਕ ਤੇ ਚੜ ਕੇ ਰਹੀਏ ਨਾ ਫੇਰ ਹੀ ਵਸਿਆ ਜਾਂਦਾ ਵਾ। ਨਾਲੇ ਤੁਹਮ ਤਾਂ ਬੰਦੇ ਤੋਂ ਬਿਨਾਂ ਬਥੇਰੇ ਲੋਕੀ ਲਾਉਂਦੇ ਹੁੰਦੇ ਇਹੋ ਜਿਹੀਆਂ, ਇਹਨਾਂ ਲਾਈ ਜਾਣੀਆਂ ਤੁਹਮ ਤਾਂ ਜਿੰਨਾ ਚਿਰ ਜਾਨ ਵਾ। ਇਹ ਆਪਣੇ ਸਿਰ ਦੇ ਉੱਤੇ ਆਪਣੇ ਪੈਰਾਂ ਤੇ ਤਗੜੀ ਹੋ ਕੇ ਤੇ ਆਪ ਰਹਿ, ਆਪਣੇ ਮੋਢਿਆਂ ਤੇ ਆਪੇ ਝੱਲਣੀਆਂ ਪੈਂਦੀਆਂ ਹੁੰਦੀਆਂ ਵਾ। ਇਹ ਜਨਾਨੀ ਦੀ ਕਿਹੜੀ ਗੱਲ ਵਾ, ਇਹ ਪੇਕਿਆਂ ਤੋਂ ਲੈ ਕੇ ਆਈ ਕੁਛ?
ਚਾਚੀ, ਚਾਚੀ ਬੂਹਾ ਖੁਲਾਓ, ਮੇਰੇ ਕਰਕੇ ਤਾਂ ਖੋਲਦੇ ਨਹੀਂ ਆ।
ਖਲਮ ਖੋਲ ਦੇ ਬੂਹਾ, ਆਪੇ ਖੋਲਦੀ ਆ। ਚੁੱਪ ਕਰ, ਸਾਹ ਲੈ ਜਰਾ, ਖੋਲਦੀ ਬੂਹਾ। ਇਹਦੇ ਸਿਰ ਚੜ ਕੇ ਰਹੀਦਾ ਹੁੰਦਾ ਇਹੋ ਜਿਹੀ ਜਨਾਨੀ ਦੇ।
ਬਹੁਤਾ ਹੀ ਦੁਖੀ ਕੀਤਾ ਇਹਨਾਂ ਨੇ ਤੇ ਮੈਨੂੰ, ਐਡਾ ਨਾਸਾਂ 'ਚ ਤੂੰ ਦੇ ਕੇ ਰੱਖਿਆ ਸੀ ਨਾ ਇਹਨੇ। ਹੁਣ ਕਿਤੇ ਸੁੱਖ ਦਾ ਸਾਹ ਆਊਗਾ। ਹਾਂਜੀ,
ਤਾਈ ਜੀ, ਸਾਡੀ ਮੰਮਾ ਨੂੰ ਘਰ ਆਉਣ।
ਨਹੀਂ ਮੇਰੀ ਗੱਲ ਸੁਣ, ਤੁਹਾਨੂੰ ਇੱਕ ਵਾਰੀ ਮੇਰੀ ਪੰਜਾਬੀ 'ਚ ਗੱਲ ਨਹੀਂ ਸਮਝ ਆਉਂਦੀ ਹੈਂ? ਘੜੀ ਕੁ ਪਿੱਛੋਂ ਮੰਮਾ ਨੂੰ ਘਰ ਲੈ ਆਓ, ਮੈਂ ਤੁਹਾਡੀ ਮੰਮਾ ਨਹੀਂ ਆ? ਵੱਡੀਆਂ ਤਾਈਆਂ ਜਿਹੜੀਆਂ ਹੁੰਦੀਆਂ ਉਹ ਵੀ ਮੰਮਾ ਹੁੰਦੀਆਂ ਵਾ, ਚੰਗਾ? ਉਹ ਤੁਹਾਡੀ ਮੰਮਾ ਥੋੜਾ ਵਾ, ਤੁਹਾਨੂੰ ਪੁੱਠੀਆਂ ਸਿੱਧੀਆਂ ਮੱਤਾਂ ਸਿਖਾਉਂਦੀ ਆ। ਉੱਥੇ ਬਹਿ ਜਾ ਰਮਾਨ ਨਾਲ ਜਾ ਕੇ ਨੂਰ ਦੀਦੀ ਲਾਗੇ, ਜਾਓ ਪਾਣੀ ਪੂਣੀ ਪੀਓ ਜਾ ਕੇ। ਕਿੱਡਾ ਰੋ ਰੋ ਸੰਗ ਸੁਕਾਉਣ ਡੀਆਂ, ਜਿੱਦਾਂ ਪਤਾ ਨਹੀਂ ਕੀ ਵਿਛੜ ਗਿਆ ਹੁੰਦਾ ਇਹਨਾਂ ਦਾ। ਨੀ ਚੱਲ ਜਾ ਮੇਰੇ ਲਾਗੋਂ, ਸਿਰ ਤੇ ਖਲੋ ਗਈ ਮੇਰੇ ਚੜ ਕੇ। ਕੀ ਕਰਦੀ ਆ? ਮੰਮਾ ਕੋ ਜਾਣਾ ਇਹਨੇ, ਤੁਹਾਨੂੰ ਮੈਂ ਮੰਮਾ ਕੋ ਤੇ ਚੰਗੀ ਤਰ੍ਹਾਂ ਭੇਜਾਂਗੀ ਨਾ। ਵੇਖਾਂ ਕਿੱਦਾਂ ਗੇਟ ਦਈ ਦੂਓ ਦੂਈ ਭੰਨਣ। ਗੇਟ ਤਾਂ ਮੈਂ ਵੀ ਨਹੀਂ ਖੋਲਣਾ ਹੈਗਾ, ਤੈਨੂੰ ਏਦਾਂ ਹੀ ਜਾਣਾ ਪੈਣਾ ਵਾ।
ਅੱਛਾ, ਘਰ ਛੱਡ ਕੇ ਥੋੜਾ ਨਿਕਲ ਜਾਈਦਾ ਵਾ। ਜਿੰਨਾ ਇਹ ਬੋਲਦੀ ਤੂੰ ਵੀ ਬੋਲਿਆ ਕਰ, ਨਹੀਂ ਹਟਦੀ ਏ ਤੇ ਫਿਰ ਨਹੀਂ ਸੂਤਰ ਆਉਂਦੀ ਤੇ। ਇਹਦੇ ਨੂੰ ਸ਼ਰਮ ਨਹੀਂ ਆਉਂਦੀ ਵੀ ਸਾਡੇ ਘਰ ਦੀਆਂ ਨੂੰਹ ਧੀ ਆ ਤੇ ਕੁੜੀਆਂ ਵਾ ਨਾਲ, ਤੇ ਅਸੀਂ ਘਰੋਂ ਕੱਢਣ ਡੇ ਨੂੰਹ ਨੂੰ।
ਨੂਰ ਚਾਚੀ ਤੁਸੀਂ ਆਵਾਜ਼ ਦੋ, ਤੁਹਾਡੇ ਅੱਗੇ ਬੂਹਾ ਖੋਲਣਾ, ਮੇਰੇ ਨਹੀਂ ਖੋਲਣਾ।
ਪੂਜਾ, ਬੂਹਾ ਖੋਲ।
ਹਾਏ ਹਾਏ, ਇਹ ਤੇ ਚਾਚੀ ਦੀ ਆਵਾਜ਼ ਆ, ਇਹ ਤੇ ਚਾਚੀ ਡਈ ਆਵਾਜ਼ਾਂ ਮਾਰਨ। ਇੱਕ ਤੇ ਇਹ ਪਤਾ ਨਹੀਂ ਕਿੱਥੋਂ ਨਿਕਲ ਕੇ ਆ ਜਾਂਦੀ ਆ ਸਿਆਪੇ ਪਾਉਣੀ, ਇਹਦਾ ਬੜਾ ਪਵਾੜਾ ਇੱਕ ਤੇ। ਐਵੇਂ ਕਹਿੰਦੇ ਆ ਸ਼ਰੀਕ ਅੰਤਰੇ ਲਾਗੇ ਨਹੀਂ ਹੋਣੇ ਚਾਹੀਦੇ। ਇੱਕ ਤੇ ਇਹ ਨਹੀਂ ਸਾਨੂੰ ਟਿਕਣ ਦਿੰਦੀ ਹੈਗੀ। ਜਦੋਂ ਕੋਈ ਘਰ 'ਚ ਗੱਲ ਹੁੰਦੀ ਹੈ ਨਾ, ਇਹਨੂੰ ਪਤਾ ਨਹੀਂ ਕਿੱਥੋਂ ਬਾਸ਼ਨਾ ਹੀ ਆ ਜਾਂਦੀ ਹੈ ਤੇ ਉਸੇ ਵੇਲੇ ਉੱਠ ਕੇ ਤੇ ਆ ਜਾਂਦੀ ਹੈ ਇੱਧਰ। ਅੰਤਰੀ ਸ਼ਦੈਨ ਜੀ, ਹੁਣ ਮੈਨੂੰ ਇਹਦੇ ਕਰਕੇ ਬੂਹਾ ਖੋਲਣਾ ਪੈਣਾ ਵਾ। ਉਹਨੇ ਵੀ ਡੈਣ ਜੀ ਨੇ ਅੰਦਰ ਵੜ ਜਾਣਾ ਆ, ਇਹਨੂੰ ਤਾਂ ਮੈਂ ਘਰੋਂ ਕੱਢਣਾ ਸੀ। ਚੱਲ ਵੇਖਨੀ ਆ, ਕੀ ਪਤਾ ਚਲੀ ਨਹੀਂ ਗਈ, ਚਾਚੀ ਬੂਹਾ ਭੰਨਣ ਡਈ ਹੋਣੀ ਆ, ਸ਼ਦੈਣ ਤੇ ਹੈਗੀ ਆ ਵੀ।
ਪੂਜਾ, ਬੂਹਾ ਖੋਲ।
ਆ ਗਈ ਆ ਚਾਚੀ, ਆ ਗਈ ਆ।
ਕਦੋਂ ਦੀ ਆਵਾਜ਼ਾਂ ਮਾਰਨ ਡਈ ਆ ਤੇ ਬੂਹਾ ਨੀ ਖੋਲਣ ਡਈ, ਧੁੱਪ ਕਹਿਣਾ ਗਈ ਆ।
ਉਹ ਮੈਂ ਅੰਦਰ ਚਲ ਗਈ ਸੀ ਤੇ ਉਹ ਤੁਹਾਨੂੰ ਪਤਾ ਉੱਥੇ ਅੰਦਰ ਆਵਾਜ਼ ਨਹੀਂ ਸੁਣਾਈ ਦਿੰਦੀ।
ਹੂੰ।
ਆ ਜਾਓ।